ਮੈਂ ਸੋਚਣ ਡਈ ਆ ਮੈਂ ਜਿਹੜੀ ਆਪਣੀ ਸਤਿ ਸ਼੍ਰੀ ਅਕਾਲ ਹੈ ਨਾ, ਉਹਨੂੰ ਲਿਮਟਿਡ ਰੱਖਣਾ। ਓਨਲੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਬਸ। ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਕੌਰ, ਮੈਂ ਸਵਾਗਤ ਕਰਦੀ ਆਪਣੇ ਚੈਨਲ ਵਿੱਚ ਤੁਹਾਡਾ। ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਸਵਸਥ ਹੋਗੇ ਤੇ ਮਸਤ ਹੋਗੇ। ਆਹ ਵੇਖੋ, ਮੈਂ ਬਣਾ ਲਿਆ ਵਾ ਸੂਟ ਜਿਹੜਾ ਕੱਲ ਮੈਂ ਸਟਿਚ ਕਰਨ ਡਈ, ਤੁਹਾਨੂੰ ਦੱਸਿਆ ਸੀ ਕੱਲ ਵਾਲੇ ਬਲੌਗ 'ਚ। ਆਹ ਵੇਖ ਲਓ, ਹੋ ਗਿਆ ਰੈਡੀ। ਇਹਦੀਆਂ ਜਿਹੜੀਆਂ ਸਲੀਵ ਨੇ ਨਾ, ਏਦਾਂ ਬਣਾਈਆਂ ਮੈਂ, ਏਦਾਂ ਚੁੰਮਟਾਂ ਪਾ ਕੇ। ਤੇ ਇਹਦੇ ਨਾਲ ਆਹ ਦੁਪੱਟਾ, ਇਹਦੇ ਨਾ ਦੁਪੱਟੇ ਦਾ ਪਰ ਬਹੁਤ ਜ਼ਿਆਦਾ, ਇਹ ਚਨੌਨ ਦਾ ਦੁਪੱਟਾ ਵਾ ਤੇ ਬਹੁਤ ਹੀ ਪਿਆਰਾ ਦੁਪੱਟਾ। ਤੇ 2.5 ਮੀਟਰ ਦਾ ਮੈਂ ਦੁਪੱਟਾ ਲੈਨੀ ਆ ਤੇ ਬੜਾ ਖੁੱਲਾ। ਜਿੱਦਾਂ ਮੈਂ ਫੁੱਲ ਵੇਅਰ ਕਰੂੰਗੀ ਨਾ, ਉਦਣ ਵੀ ਵਿਖਾਊਂਗੀ। ਬੜਾ ਪਿਆਰਾ ਇਹ ਖੁੱਲਾ। ਮੈਨੂੰ ਵੈਸੇ ਵੀ ਨਾ ਦੁਪੱਟੇ ਖੁੱਲੇ ਬਹੁਤ ਪਸੰਦ ਆ, ਇੱਦਾਂ ਖੁੱਲੇ ਹੋਣ ਦੁਪੱਟੇ, ਸਰਦਾਰੀ ਲੁੱਕ ਆਉਂਦੀ ਆ ਨਾਲੇ। ਜੋੜ ਦਿੰਨੀ ਆ ਮੈਂ ਸੂਟ ਨੂੰ। ਹਲੇ ਨਾ ਪ੍ਰੈਸ ਹੋਣ ਵਾਲਾ ਵਾ। ਇਹਨੂੰ ਨਾ ਮੈਂ ਜਿਹੜਾ ਸੂਟ ਆ, ਇਹਨੂੰ ਵਾਸ਼ ਕੀਤਾ ਪਹਿਲਾਂ ਹੀ। ਮੈਂ ਵਾਸ਼ ਕਰਕੇ ਹੀ ਨਾ ਕਰਦੀ ਹੁੰਨੀ ਆ, ਸਟਿਚ ਕਰਦੀ ਹੁੰਨੀ ਆ, ਪਹਿਲਾਂ ਵਾਸ਼ ਕਰਦੀ, ਕਿਉਂਕਿ ਜੇ ਸ਼ਰਿੰਕ ਵਗੈਰਾ ਹੋਣਾ ਹੋਊ ਨਾ, ਪਹਿਲਾਂ ਪਹਿਲਾਂ ਹੋ ਜਾਊਗਾ। ਤੇ ਇਹਨੂੰ ਲਾ ਲੈਂਦੀ ਆ ਮੈਂ ਤੈਅ। ਮੈਂ ਨਾ ਤੁਹਾਨੂੰ ਸੂਟ ਵਿਖਾਉਣੀ ਆ ਇੱਕ, ਜਿਹੜਾ ਮੈਂ ਇਹਦੇ ਤਰਪਾਈ ਜਿਹੜੀ ਮੇਰੀ ਮੰਮੀ ਨੇ ਕੀਤੀ, ਉਹ ਆਏ ਆ ਨਾ ਮੰਮੀ ਮੇਰੇ, ਉਹਨਾਂ ਨੇ ਕੀਤੀ ਆ ਤਰਪਾਈ ਮੇਰੇ ਸੂਟ ਨੂੰ। ਤੇ ਵਿੱਚੋਂ ਵਿੱਚੋਂ ਨਾ, ਕਿਉਂਕਿ ਉਹ ਬਜ਼ੁਰਗ ਵਾ, ਉਹਨਾਂ ਨੂੰ ਵਧੀਆ ਦੇਖਦਾ ਨਹੀਂ ਆ ਠੀਕ ਤਰ੍ਹਾਂ, ਤੇ ਕਿਤੇ ਕਿਤੇ ਛੁੱਟ ਗਈ ਆ, ਮੈਂ ਆਪ ਕਰੂੰਗੀ। ਲਓ ਜੀ, ਹੋ ਗਿਆ ਰੈਡੀ ਸੂਟ ਮੇਰਾ। ਇਹਨੂੰ ਕਰਾਂਗੇ ਪ੍ਰੈਸ। ਛੱਤ ਤੇ ਇੱਥੇ ਮੈਂ ਨਾ ਸੂਟ ਸਵੇਰ ਦਾ ਭੇਂਤਾ ਸੀ ਪਾਣੀ ਵਿੱਚ ਨਮਕ ਪਾ ਕੇ, ਹੁਣ ਇਹਨੂੰ ਮੈਂ ਕੱਢਤਾ ਵਾ ਬਾਹਰ, ਸੁਕਾਉਣ ਡਈ ਆ ਮੈਂ। ਜਦੋਂ ਸੁੱਕ ਜੂਗਾ ਫਿਰ ਇਹਨੂੰ ਮੈਂ ਪ੍ਰੈਸ ਕਰਨਾ ਵਾ। ਪ੍ਰੈਸ ਕਰਨ ਤੋਂ ਬਾਅਦ ਫਿਰ ਮੈਂ ਇਹਨੂੰ ਕੱਟੂੰਗੀ। ਤੇ ਨਾ ਹਜੇ ਗਿੱਲਾ ਵੇਖੋ, ਗਿੱਲਾ ਬਹੁਤ ਆ, ਕਿਉਂਕਿ ਮੈਂ ਨਾ ਮਸ਼ੀਨ 'ਚ ਨਹੀਂ ਸੁਕਾਇਆ। ਮਸ਼ੀਨ 'ਚ ਸੁਕਾਉਣ ਨਾਲ ਇਹ ਕਿ ਵੱਟ ਬਹੁਤ ਜ਼ਿਆਦਾ ਹੋ ਜਾਣਾ ਸੀ। ਤੇ ਸੂਰਜ ਵੀ ਥੱਲੇ ਜਾਣ ਹੀ ਵਾਲਾ ਸੂਰਜ, ਓਨਾ ਚਿਰ ਮੈਂ ਕਿਹਾ ਚਲੋ ਹਵਾ ਲੱਗ ਜੇ ਇਹਨੂੰ। ਹਜੇ ਇਹਦੀ ਜਿਹੜੀ ਲਾਈਨਿੰਗ ਆ ਨਾ, ਉਹ ਲੈ ਕੇ ਆਉਣ ਵਾਲੀ ਆ।
ਤੇ ਮੈਂ ਸੋਚਣ ਡਈ ਆ ਕਿ ਇਹਨੂੰ ਕਿਹੜੀ ਲਾਈਨਿੰਗ ਲਾਵਾਂ, ਕਿਉਂਕਿ ਇਹ ਬਹੁਤ ਜ਼ਿਆਦਾ ਨਾ, ਆ ਵੇਖੋ, ਪੂਰਾ ਹੱਥ ਦਿਖਣ ਡਿਆ ਮੇਰਾ। ਇਹ ਨਾ ਥੋੜੀ ਮੋਟੀ ਲਾਈਨਿੰਗ ਇਹਨੂੰ ਲਾਉਣੀ ਪੈਣੀ ਆ, ਰੂਬੀਆ ਲੱਗੂਗੀ ਜਾਂ ਫਿਰ ਲੱਗੂਗੀ ਟਾਪਟਾ। ਤੇ ਟਾਪਟਾ ਮੈਂ ਲਾਉਣਾ ਨਹੀਂ ਚਾਹੁੰਦੀ, ਕਿਉਂਕਿ ਟਾਪਟਾ ਜਿਹੜਾ ਉਹ ਨਾ ਤਪਦਾ ਵਾ ਥੋੜਾ, ਤੇ ਗਰਮੀਆਂ 'ਚ ਕਾਟਨ ਟਾਪਟਾ ਮੇਰੇ ਕੋਲ ਨਹੀਂ ਪੈਂਦਾ। ਕਾਟਨ ਹੋਏ ਚਾਹੇ ਸਿੰਥੈਟਿਕ ਤੇ ਚਲੋ ਬਿਲਕੁਲ ਵੀ ਨਹੀਂ। ਤੇ ਏਦਾਂ ਦਾ ਇਹਦੇ ਤੇ ਵਰਕ ਹੋਇਆ, ਏਦਾਂ ਦਾ। ਬਣਾਈ ਸੀ ਤੁਹਾਨੂੰ ਆਹ ਵਾਲਾ ਸੂਟ ਜਿਹੜਾ ਮੈਂ ਤੁਹਾਨੂੰ ਵਿਖਾ ਦਿੱਤਾ ਵਾ। ਤੇ ਮੇਰਾ ਨਾ ਫੇਸ ਵੀ ਤੁਹਾਨੂੰ ਉਤਰਿਆ ਉਤਰਿਆ ਜਿਹਾ ਲੱਗਣ ਡਿਆ ਹੋਣਾ, ਕਿਉਂਕਿ ਸਾਡੇ ਨਾ ਡੈਥ ਹੋ ਗਈ ਹੈ ਰਿਸ਼ਤੇਦਾਰੀ 'ਚ। ਮੇਰੇ ਬ੍ਰਦਰ, ਤਾਇਆ ਜੀ ਦੇ ਬੇਟੇ, ਉਹਨਾਂ ਦੇ ਦੋਤੇ ਦੀ ਡੈਥ ਹੋ ਗਈ ਆ। ਛੋਟਾ ਬੱਚਾ ਸੀ 11 ਮੰਥ ਦਾ, ਤੇ ਉਹਨੂੰ ਹਾਰਟ ਅਟੈਕ ਹੋ ਗਿਆ ਤੇ ਉਹਦੀ ਡੈਥ ਹੋ ਗਈ ਆ। ਉਹਦੇ ਕਰਕੇ ਕੋਸ਼ਿਸ਼ ਤੇ ਬੜੀ ਕਰਨ ਡਈ ਆ, ਪਰ ਮੇਰਾ ਮੂਡ ਨਹੀਂ ਠੀਕ ਹੋਣ ਡਿਆ। 2-3 ਦਿਨ ਹੋ ਗਏ ਆ ਡੈਥ ਹੋਈ ਨੂੰ, ਪਰ ਮੇਰਾ ਮੂਡ ਅਪਸੈਟ ਆ ਬਹੁਤ ਜ਼ਿਆਦਾ। ਬੱਚੇ ਵੱਲ ਮੇਰਾ ਧਿਆਨ ਜਾਣ ਡਿਆ ਬਹੁਤ ਜ਼ਿਆਦਾ। ਤੇ ਮੂਡ ਠੀਕ ਕਰਨ ਦੀ ਕੋਸ਼ਿਸ਼ ਕਰਨ ਡਈ ਆ। ਉਹਦੇ ਚੱਕਰਾਂ 'ਚ ਮੈਂ ਬਲੌਗ, ਮੇਰਾ ਮਨ ਨਹੀਂ ਕਰਦਾ ਬਲੌਗ ਬਣਾਉਣ ਨੂੰ, ਤਾਂ ਕਰਕੇ ਮੈਂ ਬਲੌਗ ਨਹੀਂ ਪਾਉਣ ਡਈ। ਤੇ ਥੋੜਾ ਮੂਡ ਸੈੱਟ ਹੋਊਗਾ ਫਿਰ ਬਲੌਗ ਆਉਣਗੇ ਮੇਰੇ, ਓਨਾ ਚਿਰ ਤੇ ਏਦਾਂ ਹੀ ਮਾੜੇ ਮੋਟੇ ਬਲੌਗ ਆਉਣੇ ਨੇ ਮੇਰੇ। ਛੋਟੇ ਬੱਚੇ ਦੀ ਡੈਥ ਹੋ ਗਈ ਆ, ਮੈਨੂੰ ਬੜਾ ਹੀ ਅਫਸੋਸ ਆ ਬੱਚੇ ਛੋਟੇ ਦਾ। ਵਿਚਾਰਾ ਦੁਨੀਆ ਤੇ ਆਇਆ ਪਰ ਉਹਨੇ ਕੁਛ ਨਹੀਂ ਵੇਖਿਆ। ਲਾਈਟ ਹੀ ਬੰਦ ਹੋ ਗਈ ਆ, ਸੀਨ ਲੱਗੀ ਸੀ ਸਲਵਾਰ ਨੂੰ, ਲੱਗੀ ਸੀਨਾ ਲਾਉਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨਦੀਪ ਕੌਰ, ਮੈਂ ਸਵਾਗਤ ਕਰਦੀ ਆਪਣੇ ਚੈਨਲ ਵਿੱਚ ਤੁਹਾਡਾ, ਤੇ ਮੈਂ ਉਮੀਦ ਕਰਦੀ ਤਾਂ ਤੁਸੀਂ ਸਾਰੇ ਜਣੇ ਸਵਸਥ ਹੋਗੇ ਤੇ ਮਸਤ ਹੋਗੇ। ਮੈਂ ਸੋਚਣ ਡਈ ਆ ਮੈਂ ਜਿਹੜੀ ਆਪਣੀ ਸਤਿ ਸ਼੍ਰੀ ਅਕਾਲ ਹੈ ਨਾ, ਉਹਨੂੰ ਲਿਮਟਿਡ ਰੱਖਣਾ, ਓਨਲੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਸ ਇਹ ਤੋਂ ਵੱਧ ਨਹੀਂ। ਨਹੀਂ ਤੇ ਲੋਕਾਂ ਨੇ ਮੇਰੀ ਸਤਿ ਸ਼੍ਰੀ ਅਕਾਲ ਸੁਣ ਸੁਣ ਬੋਰ ਹੋ ਜਾਣਾ। ਹੁਣ ਮੈਂ ਸਤਿ ਸ਼੍ਰੀ ਅਕਾਲ ਵਾਲੀ ਕਲਿੱਪ ਬਿਲਕੁਲ ਛੋਟੀ ਪਾਇਆ ਕਰਨੀ, ਮੈਂ ਓਨਲੀ ਸਤਿ ਸ਼੍ਰੀ ਅਕਾਲ ਬਸ। ਹੋਰ ਨੀ ਮੇਰੇ ਕੋਲ ਕਹਿਣਾ। ਮੈਂ ਆਪਣਾ ਨਾਂ ਦੱਸ ਦੱਸ ਕੇ ਬੋਰ ਹੋ ਗਈ ਹਾਂ, ਹੁਣ ਮੈਂ ਆਪਣਾ ਨਾਂ ਨਹੀਂ ਦੱਸਿਆ ਕਰਨਾ। ਆ ਨਾ ਸ਼ਰਟ ਇਹ ਹੋ ਗਈ ਆ ਰੈਡੀ। ਅੱਜ ਮੈਂ 3 ਘੰਟਿਆਂ ਵਿੱਚ ਇਹ ਸੂਟ ਰੈਡੀ ਕੀਤਾ ਪੂਰਾ। ਤੇ ਕਿਉਂਕਿ ਲਾਈਟ ਵੀ ਵਿੱਚ ਆਫ ਹੋਣ ਡਈ, ਇਹ ਮੋਟਰ ਤੇ ਚੱਲਦੀ ਆ ਨਾ ਮਸ਼ੀਨ, ਲਾਈਟ ਨਾਲ ਚੱਲਣੀ ਆ। ਪੈਰਾਂ ਦਾ ਹੁਣ ਮੈਂ ਇਹ ਫੇਰ ਮੋਟਰ ਤੋਂ ਲਾਊਂ, ਪੈਰਾਂ ਤੇ ਫਿੱਟ ਕਰੂੰ, ਹੁਣ ਮੈਂ ਰਹਿਣ ਤਾ ਤੇ ਰਹਿਣ ਦਿੰਨੇ ਹੁਣ। ਤੇ ਇਹਦੀ ਸਲਵਾਰ ਰਹਿ ਗਈ ਹੈ, ਮੇਰੇ ਸੂਟ ਮੇਰੀ ਸਿਸਟਰ ਦਾ ਵਾ ਤੇ ਮੇਰੇ ਤਾਇਆ ਜੀ ਦੀ ਬੇਟੀ ਦਾ, ਮੰਮੀ ਉੱਥੇ ਗਏ ਆ। ਤੇ ਆਹ ਸੂਟ ਮੈਂ ਦੇ ਕੇ ਆਉਣਾ, ਹੁਣ ਮੈਂ ਲੈਣ ਜਾਣਾ ਆਪਣੀ ਮੰਮੀ ਨੂੰ 4:30 ਵਜੇ ਤੂੰ ਹਨਾ, 4:30 ਕਿਰਨ ਨੇ ਫੜਿਆ ਵਾ ਕੈਮਰਾ, 4:30 ਵਜੇ ਮੈਂ ਤੁਰਨਾ ਵਾ। ਉਹ ਤੋਂ ਪਹਿਲੋਂ ਮੈਂ ਇਹ ਸਲਵਾਰ ਨੂੰ ਸੀਣਾ ਲਾਉਣੀ ਆ, ਹਜੇ ਮੈਂ ਰੈਡੀ ਹੋਣਾ ਵਾ, ਲਾਈਟ ਆਫ ਹੋ ਗਈ ਆ।
ਚੁੱਕ ਕੇ ਉਧਰ ਸੁੱਟ ਕੇ ਆ ਇਹਨੂੰ। ਇਹਨੂੰ ਚੁੱਕ ਕੇ ਉਧਰ ਸੁੱਟ।
ਕੀ ਦਿਮਾਗ ਖਰਾਬ ਹੋ ਗਿਆ ਤੇਰਾ? ਚੱਲ ਉੱਠ ਤੂੰ, ਮੈਂ ਮਾਰਦੀ, ਤੂੰ ਚੁੱਕ ਚੱਲ। ਕੀ ਦਿਮਾਗ ਖਰਾਬ ਹੋ ਗਿਆ ਤੇਰਾ ਡੰਗਰ?
ਵੇਂਦਾ ਵੀ ਕਿਤੇ।
ਚੱਲ ਚੱਲ ਚੱਲ, ਮੈਂ ਮਾਰਿਆ ਵਾ, ਮੈਂ ਮਾਰਦੀ, ਰੁਕ ਜਾ, ਤੂੰ ਨਹੀਂ ਮਾਰ।
ਐਲੀਫੈਂਟ ਬਣਿਆ, ਐਲੀਫੈਂਟ। ਅਗਮ ਐਲੀਫੈਂਟ ਬਣਿਆ। ਵੇ ਹਜੇ
ਕਾਹੇ ਜੋਗਾ, ਕਾਹੇ ਜੋਗਾ ਨੀ, ਕਾਹੇ ਜੋਗਾ ਨੀ।
ਦੋ ਰੋਟੀਆਂ ਖਾਧੀਆਂ ਉਹਨੇ, ਐਵੇਂ ਨਾ ਸਮਝੀ। ਵੇਖਿਆ ਫਿਰ?
ਖੜਾ ਬਹਿ ਗਿਆ ਵਾ।
ਹੁਣ ਬਹਿ ਗਿਆ ਡਰਦਾ ਹੀ।
ਹਾਂ।
ਡਰਦਾ ਹੀ ਬਹਿ ਗਿਆ ਅਗਮ ਤੋਂ।
ਚੱਲ।
ਲੱਤ ਗੱਲ ਕਰਦਾ।
ਉੱਠਣ ਤੇ ਦੇ ਉਹਨੂੰ।
ਉੱਠਣ ਨੀ ਡਿਆ।
ਉਹ ਸੱਚੀ ਵੇਖਣੀ ਆ।
ਨਿਆਣੀਆਂ ਵਾ ਨਾ।
ਨਿਆਣੇ ਆ।
ਆਂਦੀ ਵੇਖ ਨੀ ਵੀਡੀਓ ਬਣਾਉਣ ਡੀਆਂ। ਵੀਡੀਓ ਬਣਾਉਣ ਡੀਆਂ।
ਓਏ। ਬਾਏ।